ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਮਾਣ ਤੇ ਸਤਿਕਾਰਯੋਗ ਸ਼ਹੀਦ ਬਾਬਾ ਦੀਪ ਸਿੰਘ ਸੁਸਾਇਟੀ ਗੜ੍ਹਦੀਵਾਲਾ ਤੋਂ ਸਾਡੇ ਮਨਜੋਤ ਭਾਜੀ, ਜਿਨ੍ਹਾਂ ਦੇ ਕਰਕੇ ਅ, ਸਾਡਾ ਜਿਹੜਾ ਨਾਂ ਆ ਉਹ ਪੂਰੇ ਵਰਲਡ ਦੇ ਵਿੱਚ ਜਾਣਿਆ ਜਾਂਦਾ ਵਾ ਔਰ ਅਸੀਂ ਬੜੇ ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ, ਕਿਉਂਕਿ ਭਾਜੀ ਹੁਣੀ ਸਾਡੇ ਦੇ ਇਲਾਕੇ ਹੋਣ ਕਰਕੇ ਜਿੱਥੇ ਇਹ ਸੇਵਾ ਕਰਦੇ ਆ, ਉੱਥੇ ਨਾਂ ਸਾਡਾ ਵੀ ਹਲਕੇ ਦਾ ਪੈਂਦਾ ਵਾ। ਤੇ ਤੁਸੀਂ ਦੇਖੋ ਵੀ ਅ, ਦੋ ਹਜ਼ਾਰ ਤੇਈ ਦੇ ਵਿੱਚ ਵੀ ਕ- ਕਿੱਡੇ ਵੱਡੇ ਹੜ੍ਹ ਆਏ ਸੀਗੇ ਤੇ ਉਹਦੇ ਵਿੱਚ ਵੀ ਮੇਰੇ ਹਿਸਾਬ ਦੇ ਨਾਲ ਜੋ ਭਾਜੀ ਦੇ ਪਰਿਵਾਰ ਨੇ, ਸਾਰੇ ਮੈਂਬਰਾਂ ਨੇ ਸੇਵਾ ਕੀਤੀ ਆ, ਮੈਂ ਕਹਿੰਦਾ ਧੰਨ ਆ, ਹਨਾ। ਦੋ ਸਾਲ ਬਾਅਦ, ਸਾਲ ਬਾਅਦ ਅਸੀਂ ਫੇਰ ਕਰ ਗਏ, ਪੱਚੀ ਦੇ ਵਿੱਚ ਫੇਰ ਹੜ੍ਹ ਆ ਗਏ ਤੇ ਇਸ ਵਾਰ ਤੇ ਹੜ੍ਹ ਨੇ ਵੀ ਆਤੀ ਕਰ ਦਿੱਤੀ ਆ। ਲੋਕੋ ਘਰੋਂ ਬੇਕਾਰ, ਡੰਗਰ ਰੁੜ ਕੇ, ਸਾਰਾ ਕੋਈ ਬੁਰਾ ਹਾਲ ਸੀ। ਪਰ ਬਾਕੀ ਟੀਮਾਂ ਦਾ ਸਾਨੂੰ ਪਤਾ ਨਹੀਂ ਕੀ ਕਰਦੀਆਂ ਵਾ, ਪਰ ਭਾਜੀ ਪਹਿਲੇ ਦਿਨ ਹੀ ਮਹਾਰਾਜ ਦੀ ਕਿਰਪਾ ਨਾਲ ਆਪਣਾ ਸਾਰਾ ਜਥਾ ਲੈ ਕੇ ਤੇ ਉੱਥੇ ਚਲ ਗਏ। ਤੁਸੀਂ ਦੇਖੋ ਵੀ ਜਦੋਂ ਹੜ੍ਹ ਆਉਂਦੇ ਆ ਤੇ ਲੋਕਾਂ ਦਾ ਸਮਾਨ ਤਾਂ ਕੀ ਚੱਕਣਾ, ਆਪਣੀ ਜਾਨ ਮਸੀਂ ਬਚਾਈ ਆ, ਪਰ ਜਦੋਂ ਕਿਤੇ ਫਸੇ ਬੰਦੇ ਦਾ ਜਾ ਕੇ ਤੁਸੀਂ ਬਾਂਹ ਫੜਨੀ ਆ ਤੇ ਉਹਨੂੰ ਇਦਾਂ ਲੱਗਦਾ ਵੀ ਇਹ ਬੰਦਾ ਨਹੀਂ, ਸਾਡੇ ਵਾਸਤੇ ਰੱਬ ਹੀ ਆਇਆ, ਹਨਾ। ਤੇ ਚਲੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ, ਹੋਰ ਬਲ ਬਖਸ਼ੇ, ਇਹ ਇਦਾਂ ਹੀ ਦਿਨ ਰਾਤ ਲੋਕਾਂ ਦੀ ਸੇਵਾ ਕਰਦੇ ਰਹਿਣ ਤੇ ਚੜ੍ਹਦੀ ਕਲਾ ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਬਹੁਤ ਬਹੁਤ ਮੈਂ ਧੰਨਵਾਦੀ ਹਾਂ ਟਾਂਡੇ ਦੀ ਸਮੂਹ ਸੰਗਤ ਦਾ ਤੇ ਕਮੇਟੀ ਦਾ ਵੀ ਜਿਨ੍ਹਾਂ ਨੇ ਐਮਸੀ ਸਾਹਿਬਾਨ ਤੇ ਮੇਰੇ ਅ, ਵੱਡੇ ਵੀਰ ਅ, ਸਾਡੇ ਪ੍ਰਧਾਨ ਜੀ ਮਾਰਸ਼ਲ ਭਾਜੀ, ਤੇ ਇਹਨਾਂ ਨੇ ਜਿਹੜਾ ਤੇਈ ਦੇ ਵਿੱਚ ਵੀ ਬੜਾ ਮਾਣ ਸਤਿਕਾਰ ਇੱਥੇ ਸਾਡੀ ਸੰਸਥਾ ਨੂੰ ਸੱਦ ਕੇ ਦਿੱਤਾ। ਤੇ ਅੱਜ ਤਾਂ ਹੁਣ ਚਲੋ ਹਾਲਾਤ ਜਿਹੜੇ ਪੱਚੀ ਦੇ ਜੇ ਅ, ਲਾਈਏ ਤਾਂ ਬਹੁਤ ਮਾੜੇ, ਉੱਨੀ ਨਾਲੋਂ ਵੀ, ਤੇਈ ਨਾਲੋਂ ਵੀ ਐਸਾ ਭਿਆਨਕ ਜਿਹੜੇ ਹੜ੍ਹ ਪੱਚੀ ਦੇ ਵਿੱਚ ਆਏ ਆ। ਬਹੁਤ ਲੋਕ ਨੁਕਸਾਨੇ ਗਏ ਆ, ਕਈਆਂ ਦੇ ਘਰ, ਕਈਆਂ ਦੇ ਬਹੁਤ, ਮਤਲਬ ਕਹਿਣ ਨੂੰ ਜਿੱਧਰ ਨੂੰ ਜਾਈਏ ਅਸੀਂ, ਜੇ ਮਾਝੇ 'ਚ ਵੜਦੇ ਸੀ ਤੇ ਲੱਗਦਾ ਸੀ ਵੀ ਅਹ, ਦੁਆਬੇ ਨਾਲੋਂ ਜ਼ਿਆਦਾ, ਜੇ ਦੁਆਬੇ ਨਾਲੋਂ ਮਾਲਵੇ 'ਚ ਲੱਗਦਾ ਤੇ ਉਹਦੇ ਨਾਲੋਂ ਜ਼ਿਆਦਾ। ਇਦਾਂ ਦੀ ਤਬਾਹੀ ਐਤਕੀ ਪੱਚੀ 'ਚ ਆਈ ਆ। ਪਰ ਇਹ ਜਿਹੜੀ ਅਹ, ਲਾ- ਸਾਰਿਆਂ ਨੇ ਨਜਿੱਠਿਆ ਤੇ ਉਹ ਏਕਾ ਜਿਹੜਾ ਪੰਜਾਬੀਆਂ ਨੇ ਏਕਾ ਕੀਤਾ ਨਾ, ਸਾਰੇ ਭਾਈਚਾਰਿਆਂ ਨੇ, ਹਰੇਕ ਵਰਗ ਦਾ ਇਨਸਾਨਾਂ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ, ਸਾਨੂੰ ਕਾਲਾਂ ਆਉਂਦੀਆਂ, ਸਾਨੂੰ ਪਤਾ ਸੀ ਫਰੰਟ ਲਾਈਨ ਤੇ ਕਿਹੜੇ ਕਿਹੜੇ ਭਰਾਵਾਂ ਨੇ ਕਾਲਾਂ ਕੀਤੀਆਂ। ਮੈਂ ਕਿਹਾ ਜਿਹੜਾ ਗਰੀਬ ਤੋਂ ਗਰੀਬ, ਜਿਹੜਾ ਵਿਚਾਰਾ ਦਿਹਾੜੀਦਾਰ, ਜਿਹੜਾ ਆਪਣਾ ਘਰ ਮਸੀਂ ਗੁ- ਅਹ ਗੁਜ਼ਾਰਾ ਕਰਦਾ ਨਾ, ਜੇ ਸੌ ਰੁਪਿਆ ਘਰ ਲੈ ਕੇ ਜਾਵੇ ਤਾਂ ਉਹਨੇ ਵੀ ਇਸ ਹੜ੍ਹਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ।
ਬੋਲੇ ਸੋ ਨਿਹਾਲ।
ਤੇ ਇਹਨਾਂ ਲੋਕਾਂ ਦੇ ਬਦੌਲਤ ਅੱਜ ਅਸੀਂ ਪੰਜਾਬ, ਕਿਸੇ ਨੇ ਦੱਸਤਾ ਵੀ ਕੋਈ ਸਰਕਾਰਾਂ ਨਹੀਂ, ਕੋਈ ਕਿਸੇ ਨੇ, ਜੇ ਇਕਮੁੱਠ ਹੋ ਕੇ ਜੇ ਪੰਜਾਬੀ ਇੱਕ ਆ ਜਾਣ ਤੇ ਵੱਡੀ ਤੋਂ ਵੱਡੀ ਵੀ ਜਿਹੜੀ ਮੁਸ਼ਕਲ ਉਹ ਅਸੀਂ ਹੱਲ ਕਰ ਸਕਦੇ ਹਾਂ। ਇਹ ਜਿਹੜਾ ਅੱਜ ਸਨਮਾਨ ਸਤਿਕਾਰ ਬਾਬਾ ਦੀਪ ਸਿੰਘ ਸੇਵਾਦਾਰ ਨੂੰ ਦਿੱਤਾ, ਸਾਰਿਆਂ ਦਾ ਮੈਂ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।